ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel PenduPanjab ਉੱਤੇ ਅਤੇ Facebook page ਉੱਤੇ। ਅੱਜ ਤੁਹਾਡੇ ਲਈ NEW HOLLAND ਦੀ combine ਲੈ ਕੇ ਆਏ ਹਾਂ ਦੋਸਤੋ, ac cabin, ਬਹੁਤ ਹੀ ਚੰਗੀ combine ਆ ਦੋਸਤੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ ਪੰਜ ਸੱਤ ਫੋਟੋਆਂ, ਇੱਕ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਤੇ ਕਰਦੇ ਹਾਂ ਦੋਸਤੋ ਮਸ਼ੀਨ ਬਾਰੇ ਗੱਲਬਾਤ। NEW HOLLAND ਦੀ combine ਆ ਦੋਸਤੋ, ac cabin ਆ ਤੇ ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਬਹੁਤ ਹੀ ਚੰਗੀ ਮਸ਼ੀਨ ਆ ਦੋਸਤੋ। ਜੇਕਰ ਕਰਕੇ ਆਪਾਂ ਇਸ ਦੇ ਟਾਇਰਾਂ ਦੀ, ਟਾਇਰ ਹੈਗੇ ਜੀ ਅੱਸੀ ਪੈਸੇ। ਐਸ ਐਮ ਐਸ ਮਸ਼ੀਨ ਦੇ ਦੋਸਤੋ ਲੱਗਿਆ ਹੋਇਆ, ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਦੇ ਨਾਮ ਦੋਸਤੋ ਹੈ ਤੇ ਤਿੰਨ ਹਜ਼ਾਰ ਘੰਟਾ ਚੱਲੀ ਹੋਈ ਹੈ ਦੋਸਤੋ ਮਸ਼ੀਨ ਔਨ ਰਿਕਾਰਡ ਤੇ ਬਹੁਤ ਹੀ ਚੰਗੀ ਕੰਡੀਸ਼ਨ ਦੀ ਮਸ਼ੀਨ ਹੈ ਦੋਸਤੋ। ਰੰਗ ਪੇਂਟ ਤੁਸੀਂ ਦੇਖ ਹੀ ਸਕਦੇ ਹੋ। ਜੇ ਗੱਲ ਕਰਕੇ ਆਪਾਂ ਇਸ ਦੇ ਰੇਟ ਦੀ, ਰੇਟ ਹੈਗਾ ਜੀ ਇੱਕੀ ਲੱਖ ਰੁਪਈਆ, ਕੋਈ ਫਿਕਸ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਉਸ ਨੰਬਰ ਤੇ ਕਾਲ ਕਰਕੇ ਮਸ਼ੀਨ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ ਜੀ।